Jagjit Singh Dallewal ਨੂੰ ਮਰਨ ਵਰਤ ਤੇ ਬੈਠਿਆਂ ਅੱਜ 57 ਦਿਨ ਹੋ ਚੁੱਕੇ ਆ। ਤਾਂ ਇਸ ਪੂਰੇ ਅੰਦੋਲਨ ਦੇ ਵਿੱਚ ਕਈ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਖਿੱਚ ਦਾ ਕੇਂਦਰ ਬਣੀਆਂ। ਉਹਨਾਂ ਦੇ ਵਿੱਚੋਂ ਇੱਕ ਹੈ ਭਾਨੇ ਦੀ ਰਸੋਈ। ਉਹ ਇਸ ਕਰਕੇ ਖਾਸ ਹੈ ਕਿਉਂਕਿ ਪਹਿਲਾਂ ਸਟੇਜ ਦੇ ਨੇੜੇ ਹੈ, ਦੂਸਰਾ ਜਿਹੜੀ ਵੀ ਡਾਕਟਰਾਂ ਦੀ ਟੀਮ ਆਉਂਦੀ ਹੈ ਉਸ ਲਈ ਔਰ ਹਰ ਉਹ ਪੱਤਰਕਾਰ ਦੇ ਲਈ ਜਿਹੜਾ ਇਸ ਨੂੰ ਕਵਰ ਕਰਦਾ ਹੈ, ਇਸ ਮੋਰਚੇ ਨੂੰ, ਇਸ ਧਰਨੇ ਮੁਜ਼ਾਹਰੇ ਨੂੰ ਕਵਰ ਕਰਦਾ ਹੈ, ਉਸ ਲਈ ਫ੍ਰੀ ਔਰ 24 ਘੰਟੇ ਚਾਹ ਜਿਹੜੀ ਹੈ ਜਾਂ ਖਾਣਾ ਉਪਲਬਧ ਰਹਿੰਦਾ। ਤਾਂ ਉਸ ਜਗ੍ਹਾ ਦੇ ਉੱਪਰ ਚੱਲਦੇ ਹਾਂ ਜਿੱਥੇ ਇਹ ਭਾਨੇ ਦੀ ਰਸੋਈ ਜਿਹੜੀ ਬਣਾਈ ਗਈ ਹੈ ਔਰ ਕੀ ਕੀ ਹੋਰ ਪ੍ਰਬੰਧ ਜਿਹੜੇ ਨੇ ਉਸ ਜਗ੍ਹਾ ਦੇ ਉੱਪਰ ਵੀ ਜਿਹੜਾ ਔਰ ਉਸ ਚੀਜ਼ ਜਿਹੜੀ ਹੈ ਉਸ ਨੂੰ ਵੀ ਹਰੇਕ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਦੇ ਆ। ਤਾਂ ਇਹ ਉਹ ਭਾਨੇ ਦੀ ਰਸੋਈ ਹੈ, ਅੰਦਰ ਵੀ ਚੱਲਦੇ ਆ ਔਰ ਕਿਸ ਤਰੀਕੇ ਦੇ ਇਹ ਪ੍ਰਬੰਧ ਨੇ ਜਾਂ ਕਿਵੇਂ ਜਾਂ ਕਿਹੜੇ ਵਕਤ ਇਹ ਚਾਹ ਜਿਹੜੀ ਬਣਦੀ ਰਹਿੰਦੀ ਹੈ, ਯਾਨੀ ਕਿ 24 ਘੰਟੇ ਇਹ ਪੂਰੇ ਪ੍ਰਬੰਧ ਨੇ। ਔਰ ਇੱਥੇ ਖਾਸ ਤੌਰ ਦੇ ਉੱਪਰ ਲਿਖਿਆ ਗਿਆ ਕਿ ਇਹ ਭਾਨੇ ਦੀ ਰਸੋਈ ਔਰ ਪੱਤਰਕਾਰਾਂ ਤੇ ਡਾਕਟਰਾਂ ਦੀ ਟੀਮ ਦੇ ਲਈ ਚਾਹ ਤੇ ਰੋਟੀ ਦਾ ਖਾਸ ਪ੍ਰਬੰਧ ਹੈ। ਇੱਥੋਂ ਤੱਕ ਕਿ ਇੱਥੇ ਨੰਬਰ ਜਿਹੜਾ ਖਾਸ ਤੌਰ ਦੇ ਉੱਪਰ ਲਿਖਿਆ ਗਿਆ ਤਾਂ ਜੋ ਕਿਸੇ ਵੀ ਵੇਲੇ ਕੋਈ ਡਾਕਟਰ ਔਰ ਪੱਤਰਕਾਰ ਜਿਹੜਾ ਹੈ ਉਹ ਆ ਸਕਦਾ ਹੈ। ਅਤੇ ਇੱਥੇ ਖਾਸ ਤੌਰ ਦੇ ਉੱਪਰ ਜੇ ਅਸੀਂ ਜ਼ਿਕਰ ਕਰੀਏ ਤਾਂ ਹੋਰ ਕਿਹੜੇ-ਕਿਹੜੇ ਪ੍ਰਬੰਧ ਨੇ ਜਾਂ ਫਿਰ ਕਹਿ ਲਈਏ ਵੀ ਹੋਰ ਕਿਸ ਤਰੀਕੇ ਦੇ ਨਾਲ ਇੱਥੇ ਰੋਟੀ, ਚਾਹ ਜਾਂ ਡਾਕਟਰਸ ਜਾਂ ਪੱਤਰਕਾਰ ਆਉਂਦੇ ਨੇ, ਤਾਂ ਇਸ ਹੱਟ ਦਾ, ਇਸ ਝੌਂਪੜੀ ਦਾ ਜਿਹੜਾ ਮੁਖੀਆ ਕਹਿ ਲਈਏ ਜਾਂ ਭਾਨਾ, ਤਾਂ ਉਹਦੇ ਨਾਲ ਗੱਲ ਕਰਦੇ ਹਾਂ। ਅਸਲ ਦੇ ਵਿੱਚ ਇਹ ਕਿਸ ਤਰੀਕੇ ਦੇ ਨਾਲ ਸੋਚਿਆ ਵੀ ਇਹ ਭਾਨੇ ਦੀ ਰਸੋਈ ਸ਼ੁਰੂ ਕਰਨੀ ਹੈ, ਕਿਵੇਂ ਮਨ ਵਿੱਚ ਖਿਆਲ ਆਇਆ ਔਰ ਕਿੰਨਾ ਲੋਕਾਂ ਦੇ ਲਈ ਇਹ ਖਾਸ ਤੌਰ ਦੇ ਉੱਪਰ ਫ੍ਰੀ ਰੱਖੀ ਗਈ ਹੈ?
ਪਹਿਲਾਂ ਤਾਂ ਬਾਈ ਮਨਜੋਤ ਜੀ, ਤੁਹਾਡਾ, ਤੁਹਾਡੀ ਸਾਰੀ PTC team ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਭ ਨੂੰ ਫਤਿਹ ਬੁਲਾਉਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਈ ਮਨਜੋਤ, ਜਦੋਂ ਆਪਾਂ ਇੱਥੇ ਰੁਕੇ ਸੀ ਤੇ ਪ੍ਰਧਾਨ ਜੀ ਨੂੰ ਡਿਟੇਨ ਕਰ ਲਿਆ ਗਿਆ ਸੀ 26 ਤਰੀਕ ਨੂੰ ਸਵੇਰ।
ਹੂੰ
ਉਸ ਤੋਂ ਬਾਅਦ ਜਿਹੜੀ ਇਹ ਸਟੇਜ ਹੁਣ ਤੁਸੀਂ ਦੇਖ ਰਹੇ ਹੋ, ਪ੍ਰਧਾਨ ਜੀ ਨੇ ਇੱਥੋਂ ਮਰਨ ਵਰਤ ਸ਼ੁਰੂ ਕਰਨਾ ਸੀਗਾ। ਜਦੋਂ ਬਾਅਦ ਦੇ ਵਿੱਚ ਪ੍ਰਧਾਨ ਜੀ ਦੀ ਉੱਥੋਂ ਵਾਪਸੀ ਹੁੰਦੀ ਹੈ DMC Ludhiana ਦੇ ਵਿੱਚੋਂ, ਤਾਂ ਇੱਥੇ ਪੱਤਰਕਾਰ ਭਾਈਚਾਰਾ ਜਿਹੜਾ ਕਵਰੇਜ ਕਰਦਾ ਸੀਗਾ, ਤੇ ਉਹ ਇੱਥੇ ਇੱਕ ਤਾਂ ਆਪਣਾ ਜਮ੍ਹਾਂ ਸਟੇਜ ਦੇ ਕੋਲੇ ਸੀਗਾ, ਤੇ ਪਹਿਲਾਂ ਟਿੱਕਰੀ ਤੇ ਵੀ ਪੱਤਰਕਾਰ ਭਾਈਚਾਰੇ ਨਾਲ ਜਾਣ ਪਛਾਣ ਸੀ।
ਹੂੰ
ਉਹ ਜਦੋਂ ਇੱਥੇ ਆਉਂਦੇ ਰਹੇ, ਜਦੋਂ ਉਹ ਕੋਈ ਦੂਜੇ ਚੈਨਲ ਵਾਲਾ ਭਰਾ ਆਉਂਦਾ, ਉਹ ਪੁੱਛਦੇ, ਯਾਰ ਤੁਸੀਂ ਕਿੱਥੇ ਬੈਠੇ ਆ ਜਾਂ ਕਿੱਥੋਂ ਚਾਹ ਪਾਣੀ ਪੀਂਦੇ ਆ, ਤਾਂ ਉਹਨਾਂ ਨੇ ਮੇਰਾ ਨਾਂ ਲੈ ਦੇਣਾ ਹੀ, ਬਸ ਪ੍ਰਧਾਨ ਜੀ ਤੱਕ ਗੱਲ ਪਹੁੰਚ ਗਈ। ਉਹਨਾਂ ਨੇ ਪੱਤਰਕਾਰ ਭਾਈਚਾਰੇ ਨੇ ਜਦੋਂ ਜਾਣਾ, ਉਹਨਾਂ ਦੇ ਇੰਟਰਵਿਊ ਕਰਨਾ, ਤਾਂ ਉਹਨਾਂ ਨੇ ਕਹਿ ਦੇਣਾ ਵੀ ਜਦੋਂ ਚਾਹ ਪਾਣੀ ਛਕਿਆ ਤੁਸੀਂ ਜਾਂ ਪ੍ਰਸ਼ਾਦਾ ਪਾਣੀ, ਤਾਂ ਉਹਨਾਂ ਨੇ ਕਹਿ ਦੇਣਾ ਵੀ ਅਸੀਂ ਤਾਂ ਉੱਥੋਂ ਭਾਨੇ ਕੋਲੋਂ ਪੀ ਆਏ ਹਾਂ।
ਹੂੰ ਹੂੰ
ਉੱਥੇ ਫਿਰ 30 ਨਵੰਬਰ ਦੇ ਹਾਂ ਸੀਗਾ ਦਿਨ, ਪ੍ਰਧਾਨ ਜੀ ਨੇ ਉਹਦੇ ਸਟੇਜ 'ਤੇ ਬੁਲਾ ਕੇ ਉਹ ਕਹਿੰਦੇ ਵੀ ਅੱਜ ਤੋਂ ਭਾਈ ਤੁਹਾਡੀ ਇਹ ਡਿਊਟੀ ਹੈ, ਅਤੇ ਉਸੇ ਦਿਨ ਤੋਂ ਬਾਅਦ ਸੇਵਾ ਲਗਾਤਾਰ ਜਿਹੜੀ ਜਾਰੀ ਹੈ। ਇੱਥੇ ਪਿੱਛੇ ਡਾਕਟਰ ਸਾਹਿਬਾਨ ਦੀ ਟੀਮ ਸੀ, ਚਾਹੇ ਹੋਰ ਸਰਕਾਰੀ ਡਾਕਟਰ ਸਾਹਿਬਾਨ ਟੀਮਾਂ ਜਿਹੜੀਆਂ ਆਉਂਦੀਆਂ ਉਹ ਵੀ, ਅਤੇ ਆਪਣੇ ਪੱਤਰਕਾਰ ਭਾਈਚਾਰਾ ਸਾਰਾ ਤਕਰੀਬਨ ਇੱਥੇ ਹੀ ਹੁੰਦਾ। ਉਸ ਤੋਂ ਬਾਅਦ ਚਲੋ ਜੇ ਹੋਰ ਵੀ ਕੋਈ ਭੈਣ ਭਰਾ ਆ ਜਾਊਗਾ ਤਾਂ ਬਾਬੇ ਨਾਨਕ ਦੀ ਪੂਰੀ ਕਿਰਪਾ, 24 ਘੰਟੇ ਜਿਹੜਾ ਹੈਗਾ ਆਪਣਾ ਚਾਹ ਪਾਣੀ ਦਾ ਲੰਗਰ ਚੱਲਦਾ ਰਹਿੰਦਾ।
ਤੇ ਫਿਰ ਕਿੱਦਾਂ ਮਤਲਬ ਸਾਰਾ ਬੰਦੋਬਸਤ ਕਿਵੇਂ ਚੱਲਦਾ ਹੈ? ਚਾਹ ਦੇ ਲਈ ਦੁੱਧ ਕਿੱਥੋਂ ਆਉਂਦਾ ਹੈ, ਜਾਂ ਹੋਰ ਜਿਵੇਂ ਬੰਦੋਬਸਤ ਤੁਸੀਂ ਕਰਦੇ ਹੋ, ਬਿਸਕੁਟ ਹੈ ਜਾਂ ਬਾਕੀ ਸਾਰੀਆਂ ਚੀਜ਼ਾਂ, ਫਿਰ ਇਹ ਸਾਰਾ ਸਮਾਨ ਆਉਂਦਾ ਕਿੱਦਾਂ ਹੈ ਔਰ ਕਿੱਥੋਂ ਲੈ ਕੇ ਆਉਂਦੇ ਹੋ ਫਿਰ ਤੁਸੀਂ?
ਸਮਾਨ ਤਾਂ ਦੇਖੋ ਜਿਵੇਂ ਦੁੱਧ ਆ, ਉਹ ਤਾਂ ਕਈ ਵਾਰ ਲੰਗਰਾਂ ਦੇ ਵਿੱਚ ਜਦੋਂ ਆਉਂਦਾ ਜਾਂ ਸਟੇਜ 'ਤੇ ਆ ਜਾਂਦਾ ਤਾਂ ਤਕਰੀਬਨ ਹੀ ਜਿਹੜੇ ਵੀਰ ਸੇਵਾ ਕਰਦੇ ਉਹਨਾਂ ਨੂੰ ਪਤਾ ਵੀ ਇੱਥੇ ਦੁੱਧ ਦੀ ਲੋੜ ਹੁੰਦੀ ਆ, ਉਹ ਵੀ ਕਈ ਵਾਰ ਪਾ ਜਾਂਦੇ ਆ। ਅਤੇ ਨਹੀਂ ਫਿਰ ਜਦੋਂ ਆਪਾਂ ਨੂੰ ਪਤਾ ਹੁੰਦਾ ਵੀ ਇੰਨਾ ਕੁ ਆਪਣੇ ਕੋਲੇ ਰਹਿ ਗਿਆ ਤਾਂ ਆਪਾਂ ਪਹਿਲਾਂ ਉਹਨੂੰ ਲਿਆ ਕੇ ਇੱਥੋਂ ਖਨੌਰੀ ਤੋਂ ਜਾਈਦਾ, ਜਾ ਕੇ ਲੈ ਆਈਦਾ। ਵੈਸੇ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ, ਜਦੋਂ ਲੋੜ ਪੈਂਦੀ ਹੈ ਫਿਰ ਉੱਥੋਂ ਜਾ ਕੇ ਖਨੌਰੀ ਬਾਰਡਰ ਤੋਂ ਆਪਾਂ ਜਾ ਕੇ ਲੈ ਆਉਂਦੇ।
ਭਾਨਾ ਇੰਨਾ ਨਿਮਰਤਾ ਸਹਿਤ ਹਰੇਕ ਦੇ ਨਾਲ ਵਿਚਰਦਾ ਹੈ। ਅਸਲ 'ਚ ਭਾਨੇ ਦਾ ਪਿਛੋਕੜ ਕੀ ਹੈ, ਪੂਰਾ ਨਾਮ ਕੀ ਹੈ, ਪਿੰਡ ਕੀ ਹੈ ਔਰ ਪਿੰਡ 'ਚ ਜਥੇਬੰਦੀ ਦਾ ਅਹੁਦਾ ਕੀ ਹੈ?
ਦੇਖੋ ਜੀ, ਨਾਮ ਮੇਰਾ ਹੈਗਾ, ਪੱਕਾ ਨਾਮ ਤਾਂ ਹੈਗਾ ਹਰਭਗਵਾਨ ਸਿੰਘ, ਜਿਹੜਾ ਮੈਨੂੰ ਲੱਗਦਾ ਜਥੇਬੰਦੀ ਦੇ ਵਿੱਚ ਤਾਂ ਹੋ ਸਕਦਾ ਕਿਸੇ ਭਰਾ ਨੂੰ ਪਤਾ ਹੀ ਨਾ ਹੋਵੇ, ਕਿਉਂਕਿ ਛੋਟੇ ਨਾਮ ਦੇ ਨਾਲ ਹੀ ਪਹਿਲਾਂ ਤੋਂ ਵਿਚਰਦੇ ਆ ਰਹੇ ਹਾਂ, ਹਨਾ। ਤੇ ਪਿੰਡ ਸੱਕਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤੇ 2019 ਤੋਂ ਜਥੇਬੰਦੀ ਦੇ ਨਾਲ ਜੁੜੇ ਹੋਏ ਆ। ਤੇ ਜਦੋਂ ਅੰਦੋਲਨ 2020 ਤੋਂ ਆਪਾਂ ਚੱਲਣਾ ਸੀਗਾ, ਉਦੋਂ ਫਿਰ ਇਕਾਈ ਬਣ ਕੇ ਸਾਡੇ ਪਿੰਡ ਇਕਾਈ ਪ੍ਰਧਾਨ ਵੱਲੋਂ ਜਿਹੜਾ ਹੈਗਾ ਦਾਸ ਨੂੰ ਸੇਵਾ ਕਰਨ ਦਾ ਜਿਹੜਾ ਮੌਕਾ ਮਿਲਿਆ।
ਤਾਂ ਹੁਣ ਮਤਲਬ ਜਦੋਂ ਮਰਜ਼ੀ ਕੋਈ ਆ ਜਾਏ, ਕਿਸੇ ਨੂੰ ਮਨਾ ਨਹੀਂ ਹੈ, ਜਿੰਨੇ ਵਜੇ ਮਰਜ਼ੀ ਕੋਈ ਰਾਤ ਨੂੰ ਆ ਜਾਏ ਚਾਹੇ ਦਿਨੇ ਆ ਜਾਏ, 24 ਘੰਟੇ ਖੁੱਲੇ ਆ ਦਰਵਾਜ਼ੇ।
ਹਾਂਜੀ ਹਾਂਜੀ, 24 ਘੰਟੇ। ਜਦੋਂ ਇੱਥੇ ਆਉਂਦਾ ਅਗਲਾ ਬੁਲਾ ਲੈਂਦਾ, ਇੱਥੋਂ ਬਾਹਰ ਖੜਕਾਇਆ, ਚਲੋ ਇੱਥੇ ਪਏ ਹੀ ਹੁੰਦੇ ਆ। ਕੋਈ ਵੀ ਕਈ ਵਾਰ ਜਾਂ ਮੰਨ ਲਓ ਪਿੱਛੇ ਮੈਨੂੰ ਐਮਰਜੈਂਸੀ ਪੈ ਗਈ ਸੀ, ਡੈਥ ਹੋ ਗਈ ਸੀ, ਮੈਨੂੰ 2-3 ਦਿਨ ਜਾਣਾ ਪਿਆ, ਤੇ ਉਦੋਂ ਸਾਡੇ ਭਾਈ ਸਾਹਿਬ ਤਰਲੋਕ ਸਿੰਘ ਵੀਰ, ਇਹਨਾਂ ਦੀ ਡਿਊਟੀ ਮਤਲਬ ਲਾ ਦੇਈਦੀ ਆ, ਚਾਹੇ ਹੋਰ ਆ ਸਾਰੀ ਟੀਮ ਜਿਹੜੇ ਭਰਾ ਬੈਠੇ ਆ, ਇੱਥੇ ਹੀ ਹੁੰਨੇ ਆਪਾਂ ਤੇ ਬਸ ਡਿਊਟੀ ਲਾ ਦੇਈਦੀ ਆ।
ਮਤਲਬ 24 ਘੰਟੇ ਲੰਗਰ ਤਾਂ ਚੱਲਦਾ। ਜਿਵੇਂ ਹੁਣ ਤੁਸੀਂ ਅੱਜ ਮੰਨ ਲਓ ਭਲਕੇ ਜਾਣਾ ਹੈ, ਪਰਸੋਂ ਜਾਣਾ ਕਿਤੇ, ਫਿਰ ਉਸ ਤੋਂ ਬਾਅਦ ਜ਼ਿੰਮੇਵਾਰੀ ਕਿਹਨੇ ਸਾਂਭਣੀ?
ਉਸ ਤੋਂ ਬਾਅਦ ਆਪਣੇ ਭਾਈ ਸਾਹਿਬ ਤਰਲੋਕ ਸਿੰਘ, ਚਾਹੇ ਹੋਰ ਵੀ ਜਿਹੜੇ ਸਾਡੀ ਟੀਮ ਦੇ ਮੈਂਬਰ ਆ, ਜਦੋਂ ਉਹਨਾਂ ਨੂੰ ਕਹਿ ਦਈਦਾ ਤਾਂ ਕਿਸੇ ਬੰਦੇ ਵੱਲੋਂ ਕੋਈ ਨਾ ਨਹੀਂ, ਉਹ ਕਹਿੰਦੇ ਵੀ ਗੱਲ ਹੀ ਕੋਈ ਨਹੀਂ, ਆਪਾਂ ਇੱਥੇ ਵੈਸੇ ਵੀ ਟੀਮ ਵਰਕ ਹੀ ਹੈ, ਇਕੱਲਾ ਬੰਦਾ ਤਾਂ ਕੁਝ ਵੀ ਨਹੀਂ ਕਰ ਸਕਦਾ ਗਾ, ਤੇ ਹੱਥ ਬੜਤੀ ਕੋਈ ਕੁਛ ਲਿਆਉਂਦਾ, ਕੋਈ ਕੁਛ, ਇਸ ਤਰ੍ਹਾਂ ਕੰਮ ਚੱਲਦਾ ਰਹੇ।
ਤੇ ਫਿਰ ਇਹ ਜਿਵੇਂ ਸਿੱਖਿਆ ਸਿਖਾਇਆ ਹੀ ਸਾਰਾ ਕੁਝ ਕਿ ਕਿਵੇਂ ਸਿੱਖਿਆ, ਇਹਦਾ ਮਨ ਕੀ ਜਾਂ ਦਿਲ ਦੇ ਵਿੱਚ ਕਿਵੇਂ ਹੈ ਵੀ ਇਹ ਵੀ ਕੰਮ ਸੇਵਾ ਕਰਨੀ ਆ ਜਾਂ ਸਿੱਖਣਾ ਕੰਮ ਹੈ?
ਸਿੱਖਿਆ ਤਾਂ ਜਦੋਂ ਦੇਖੋ ਜੀ ਆਪਾਂ ਅੰਦੋਲਨਾਂ ਦੇ ਵਿੱਚ ਜਾਂਦੇ ਹਾਂ ਤਾਂ ਇਹ ਚੀਜ਼ਾਂ ਆਟੋਮੈਟਿਕ, ਹੁਣ ਘਰੇ ਕੌਣ ਰੋਟੀ ਪਕਾਉਂਦਾ ਆਪ, ਇਸ ਤਰ੍ਹਾਂ ਜਦੋਂ ਸੰਘਰਸ਼ਾਂ 'ਚ ਹੁੰਦੇ ਹਾਂ, ਅਗਲਾ ਨੂੰ ਭੁੱਖ ਲੱਗਦੀ ਹੈ ਤੇ ਫਿਰ ਉਦੋਂ ਆਪੇ ਹੀ ਗੋਲ ਹੋਣ ਲੱਗ ਪੈਂਦੀਆਂ ਰੋਟੀਆਂ, ਕਿ ਨਹੀਂ। ਟਿੱਕਰੀ ਬਾਰਡਰ 'ਤੇ ਰਹਿੰਦੇ ਰਹੇ ਹਾਂ, ਉਦੋਂ ਵੀ ਚਲੋ ਚਾਹ ਪਾਣੀ ਬਣਾ ਲੈਂਦੇ ਸੀ। ਬਾਕੀ ਜਿਵੇਂ ਆਪਾਂ ਭਾਨੇ ਦੀ ਰਸੋਈ ਦੀ ਗੱਲ ਕਰਦੇ ਹਾਂ, ਬਾਬਾ ਜਗਦੇਵ ਸਿੰਘ ਤਪਾ ਜੀ, ਇਹ ਇੱਥੇ ਸਾਡੇ ਕੋਲੇ ਰਹਿੰਦੇ ਹੁੰਦੇ ਸੀ। ਇਹਨਾਂ ਨੇ ਉੱਥੋਂ ਜਿਹੜੀ ਹੈਗੀ ਆ ਫੋਟੋ ਕੈਪਚਰ ਕਰਕੇ ਤੇ ਮੈਨੂੰ ਇਹਨਾਂ ਨੇ ਕਿਹਾ, ਤਾਂ ਬਹੁਤ ਉਸ ਦਿਨ ਤੋਂ ਵੀ ਕੋਈ ਧਿਆਨ 'ਚ ਨਹੀਂ ਸੀਗਾ, ਮਤਲਬ ਇਸ ਤਰ੍ਹਾਂ ਦਾ ਅਚਨਚੇਤ ਹੀ ਜਿਹੜਾ ਹੈਗਾ ਇਹ ਵਾਰਦਾਤ ਹੋਈ।
ਬਿਲਕੁਲ ਬਿਲਕੁਲ। ਤਾਂ ਹੁਣ ਅਗਲੀ ਜ਼ਿੰਮੇਵਾਰੀ ਤੁਹਾਡੀ, ਜਿਵੇਂ ਤੁਸੀਂ ਦੱਸ ਰਹੇ ਸੀ ਵੀ ਇਹਨਾਂ ਨੇ ਜੇ ਜਾਣਾ ਤੁਸੀਂ ਸਾਂਭਣਾ, ਤਾਂ ਫਿਰ ਸਾਰਾ ਮੈਨੇਜ ਕਿਵੇਂ ਕਰਦੇ ਹੋ? ਕਿਵੇਂ ਉਹਨਾਂ ਪੱਤਰਕਾਰ ਭਾਈਚਾਰੇ ਨੂੰ, ਡਾਕਟਰਸ ਨੂੰ ਕਿਵੇਂ ਹੈਂਡਲ ਕਰਦੇ ਹੋ ਸਾਰਾ ਨਿਮਰਤਾ ਸਹਿਤ, ਵੀ ਕਿਤੇ ਗੁੱਸਾ ਨਹੀਂ ਆਉਂਦਾ ਵੀ ਇੰਨੀ ਵਾਰ ਸਾਨੂੰ ਬੂਹਾ ਖੜਕਾਉਂਦੇ ਜਾਂ ਰਾਤ ਭਰ ਉਠਾਉਂਦੇ ਆ ਕੇ?
ਨਹੀਂ, ਸਾਨੂੰ ਕੋਈ ਗੁੱਸਾ ਨਹੀਂ ਆਉਂਦਾ। ਮਹਾਰਾਜ ਦੀ ਕਿਰਪਾ ਨਾਲ ਪਹਿਲੇ ਦਿਨੋਂ ਤੋਂ ਹੀ ਸੇਵਾ, ਪਿੰਡ 'ਚ ਵੀ ਸੇਵਾ, ਜਦੋਂ ਕੋਈ ਗੁਰਦੁਆਰੇ 'ਚ ਕੋਈ ਗੁਰਪੁਰਬ ਹੁੰਦਾ ਉਦੋਂ ਅੱਗੇ ਕਰਕੇ ਲਾ ਦਿੰਦੇ ਵੀ ਤੁਸੀਂ ਸੇਵਾ ਸੰਭਾਲੋ, ਤੇ ਕੋਈ ਏਡੀ ਕੋਈ ਗੱਲ ਨਹੀਂ ਵੀ ਕਿਸੇ ਦੀ, ਜਿਵੇਂ ਵੀ ਕਿਸੇ ਨੇ ਕਿਹਾ ਉਵੇਂ ਸਿਰ ਮੱਥੇ ਮੰਨੀ ਦੀ।
ਇਹ ਜਿਹੜਾ ਫਿਰ ਪੰਨੇ ਬਾਈ ਜਿਹੜੀ ਇਹ ਸਾਰੀ ਪੂਰੀ ਬਣਾਇਆ ਹੋਇਆ ਰਸਤਾ ਜਿਹੜਾ ਸਾਰਾ, ਜਿੰਨੀ ਕੁ ਝੌਂਪੜੀ ਦੀ ਜਗ੍ਹਾ ਹੈ, ਇਹ ਫਿਰ ਸਾਰਾ ਦੁਬਾਰਾ ਇੱਥੇ ਆ ਕੇ ਬਣਾਇਆ ਸੀ ਜਾਂ ਪੁਰਾਣੇ ਅੰਦੋਲਨ ਦਾ ਵੀ ਇਤਿਹਾਸ ਇਹਦੇ ਵਿੱਚ ਰੱਖਿਆ ਹੋਇਆ ਕੋਈ ਸਾਂਭ ਕੇ?
ਨਹੀਂ, ਇਹਦੇ 'ਚ ਦੇਖੋ ਜੀ, ਅਸੀਂ ਤਾਂ ਪਹਿਲਾਂ ਜਦੋਂ ਤੁਰੇ ਹਾਂ 11 ਫਰਵਰੀ ਨੂੰ ਪਿੰਡੋਂ ਤੁਰੇ ਸੀ ਤੇ 13 ਫਰਵਰੀ ਨੂੰ ਇੱਥੇ ਪਹੁੰਚੇ ਹਾਂ। ਇਹ ਪਹਿਲਾਂ ਅਸੀਂ ਟਰਾਲੀਆਂ ਤੇ ਹੀ ਆਏ ਸੀ। ਜਦੋਂ ਪਤਾ ਲੱਗ ਗਿਆ ਵੀ ਸੰਘਰਸ਼ ਲੰਮਾ ਚੱਲੂਗਾ ਤਾਂ ਫਿਰ ਅਸੀਂ ਪਿੰਡ ਆਪਦੇ ਤਿਆਰ ਕਰਕੇ ਟਰਾਲੀ ਤੇ ਵਿਸਾਖੀ ਦੇ ਆਸ-ਪਾਸ ਅਪ੍ਰੈਲ ਮਹੀਨੇ ਦੇ ਵਿੱਚ ਅਸੀਂ ਇੱਥੇ ਮਤਲਬ ਕਰੀ ਆ। ਜਿਹੜਾ ਉੱਪਰ ਆ ਤੁਸੀਂ ਦੇਖ ਸਕਦੇ ਹੋ ਸਰਕਾਨਾਂ ਦੇ ਸਾਰਾ ਪਾਈ ਹੋਈ ਆ ਬਾਂਸ ਦੀਆਂ ਪੱਤਲਾਂ ਵਗੈਰਾ, ਇਹ ਸਾਡਾ ਸਾਰਾ ਟਿੱਕਰੀ ਵਾਲਾ ਸਮਾਨ ਸੀ। ਆ ਜਿਵੇਂ ਹੁਣ ਤੁਹਾਨੂੰ ਕਹਿ ਦਈਏ ਭੱਠੀ ਆ, ਥਰਮੋਸ ਆ, ਇਹ ਸਾਰਾ ਕੁਝ ਨਾ ਟਿੱਕਰੀ ਦਾ, ਟਿੱਕਰੀ ਬਾਰਡਰ ਤੇ ਸਾਡਾ ਇਹ ਤਕਰੀਬਨ ਇਹਦੇ ਚੋਂ 50% ਸਮਾਨ ਆ ਜਿਹੜਾ ਵੱਡੇ ਅੰਦੋਲਨ ਵੇਲੇ, ਵੱਡਾ ਅੰਦੋਲਨ ਆਪਾਂ ਨੂੰ ਕਹਿ ਸਕਦੇ ਹਾਂ, ਬਹੁਤ ਲੰਮਾ ਚੱਲਿਆ ਸੀ, ਉਹ ਉਸ ਵੇਲੇ ਦਾ 50% ਸਮਾਨ ਹੋਊਗਾ ਸਾਡੇ ਕੋਲ।
ਬਿਲਕੁਲ ਬਿਲਕੁਲ। ਸੋ ਇਹ ਧੰਨਵਾਦ। ਤਾਂ ਇਸ ਵਾਰ ਉੱਪਰ ਜਿਹੜੀ ਇਹ ਵੀ ਤਸਵੀਰ ਹੈ ਇੱਕ, ਇਹ ਵੀ ਜ਼ਰੂਰ ਦਿਖਾਉਣ ਦੀ ਹੈ, ਔਰ ਦੂਸਰੇ ਪਾਸੇ ਚਾਹ ਜਿਹੜੀ ਹੁਣ ਇੱਥੇ ਵੀ ਬਣ ਰਹੀ ਹੈ, ਔਰ ਇਹ ਜਿਸ ਤਰੀਕੇ ਦੇ ਨਾਲ ਭਾਨੇ ਦੀ ਰਸੋਈ ਹੈ ਔਰ ਹਰੇਕ ਤਰਫ ਇਹ ਤਸਵੀਰਾਂ ਲੱਗੀਆਂ ਹੋਈਆਂ ਔਰ ਨੰਬਰ ਖਾਸ ਤੌਰ ਦੇ ਉੱਪਰ ਲਿਖਿਆ ਕਿ ਕਿਸੇ ਵੇਲੇ ਵੀ ਕੋਈ ਆਉਂਦਾ ਹੈ ਤਾਂ ਉਹ ਫੋਨ ਕਰਕੇ ਜਿਹੜਾ ਹੈ 24 ਘੰਟੇ ਇਸ ਜਗ੍ਹਾ ਦੇ ਉੱਤੇ ਬੈਠ ਸਕਦਾ ਹੈ ਔਰ ਆ ਕੇ ਚਾਹ ਜਿਹੜਾ ਹੈ ਉਹ ਛਕ ਸਕਦਾ ਹੈ। ਤਾਂ ਖਾਸ ਤੌਰ ਦੇ ਉੱਪਰ ਜੇ ਅਸੀਂ ਜ਼ਿਕਰ ਕਰੀਏ ਤਾਂ ਕਿਵੇਂ ਇਹ ਪੂਰੇ ਪ੍ਰਬੰਧ ਹੁੰਦੇ ਆ। ਚਾਹ ਤਿਆਰ ਹੈ, ਚਾਹ ਤੋਂ ਬਾਅਦ ਹੁਣ ਇਹਨੂੰ ਕੇਤਲੀ ਦੇ ਵਿੱਚ ਰੱਖ ਲਿਆ ਗਿਆ ਔਰ ਸਾਰੇ ਉਹ ਡਾਕਟਰਾਂ ਦੇ ਲਈ ਹੈ, ਸਾਰੇ ਪੱਤਰਕਾਰਾਂ ਦੇ ਲਈ ਹੈ ਔਰ ਸਭ ਨੂੰ ਪਿਉਣ ਦੇ ਲਈ ਜਾਂ ਕਹਿ ਲਈਏ ਵੀ ਨਿਮਰਤਾ ਸਹਿਤ ਜਿਹੜਾ ਹੈ। ਔਰ ਇੱਕ ਹੋਰ ਅਹਿਮ ਗੱਲ ਹੈ ਕਿ ਕਿਸੇ ਨੂੰ ਵੀ ਚਾਹ ਜਿਹੜੀ ਹੈ ਉਹ ਖਾਲੀ ਇੱਥੇ ਨਹੀਂ ਪਿਆਈ ਜਾਂਦੀ। ਖਾਸ ਤੌਰ ਦੇ ਉੱਪਰ ਬਿਸਕੁਟ ਹੈ, ਭੁਜੀਆ ਹੈ, ਇਹ ਪੂਰੇ ਪ੍ਰਬੰਧ ਜਿਹੜੇ ਨੇ ਇੱਥੇ ਭਾਨੇ ਦੀ ਰਸੋਈ 'ਚ ਕੀਤੇ ਹੈ, ਕਿਉਂਕਿ ਇਹ ਇੱਕ ਅਹਿਮ ਤਸਵੀਰ ਜਿਹੜੀ ਹੈ ਵੀ ਇਸ ਮੋਰਚੇ ਦੇ ਵਿੱਚ ਕਈ ਅਜਿਹੀਆਂ ਚੀਜ਼ਾਂ ਨੇ ਜੋ ਖਿੱਚ ਦਾ ਕੇਂਦਰ ਬਣਦੀਆਂ ਨੇ, ਲੇਕਿਨ ਇਸ ਪੱਤਰਕਾਰ ਭਾਈਚਾਰੇ ਦੇ ਲਈ ਜਾਂ ਡਾਕਟਰਸ ਦੀ ਟੀਮ ਦੇ ਲਈ ਕਿਵੇਂ ਇਹ ਪੂਰੇ ਪ੍ਰਬੰਧ ਨੇ, ਪੁਖਤਾ ਪ੍ਰਬੰਧ ਕੀਤੇ ਆ ਇੱਥੇ, ਕਿਉਂਕਿ ਇੱਥੇ ਜਿਸ ਤਰੀਕੇ ਦੇ ਨਾਲ ਗੱਲ ਕਰੀਏ ਤਾਂ ਪਿੰਡ ਸੱਕਾਂ ਵਾਲੀ ਤੋਂ ਆ ਕੇ ਇੱਥੇ ਪਹੁੰਚਣਾ, ਫਿਰ ਉਸ ਤੋਂ ਬਾਅਦ ਅੰਦੋਲਨ ਜਿਹੜਾ ਹੈ ਉਹ ਚੱਲਦਾ ਰਹਿਣਾ, ਚੱਲਦੇ ਅੰਦੋਲਨਾਂ ਦੇ ਵਿੱਚ ਕਿਵੇਂ ਇਹ ਸਾਰਾ ਕੰਮ ਕਰਨਾ ਹੈ। ਸੋ ਇਹ ਕਿਤੇ ਨਾ ਕਿਤੇ ਖੁਦ ਦੇ ਵਿੱਚ ਵੀ ਬੜੀ ਅਹਿਮ ਚੀਜ਼ ਜਿਹੜੀ ਹੈ ਕਿ ਇਹ ਸੇਵਾ ਜਿਹੜੀ ਹੈ ਅੰਦੋਲਨ ਦੀ ਕਿਤੇ ਕਿਤੇ ਜਿਹੜੀ ਹੈ ਹਰੇਕ ਕਹਿ ਲਈਏ ਵੀ ਕਰਮਾਂ ਦੇ ਨਾਲ ਹੀ ਮਿਲਦੀ ਹੈ। ਤਾਂ ਉਸੇ ਕਰਮਾਂ ਦੇ ਤਹਿਤ ਹੁਣ ਇਹ ਭਾਨੇ ਦੀ ਰਸੋਈ ਦੇ ਵਿੱਚ ਇਹ ਪੂਰੇ ਬੰਦੋਬਸਤ ਜਿਹੜੇ ਨੇ ਕੀਤੇ ਹੈ। ਸੋ ਅੱਗੇ ਜਿਹੜੀ ਹੈ ਗੱਲ, ਹਰੇਕ ਖਬਰ ਜਿਹੜੀ ਹੈ, ਜਿਵੇਂ ਅਸੀਂ ਪਹਿਲਾਂ ਹੀ ਜ਼ਿਕਰ ਕਰਦੇ ਹਾਂ ਕਿ ਹਰੇਕ ਖਬਰ ਹਰੇਕ ਉਸ ਪੱਖ ਦੇ ਉੱਤੋਂ ਨਿਰਪੱਖ ਹੋ ਕੇ ਜਾਣਕਾਰੀ ਜਿਹੜੀ ਹੈ PTC news ਦੇ ਮਾਧਿਅਮ ਜ਼ਰੀਏ ਦਿਖਾਉਂਦੇ ਰਵਾਂਗੇ। ਕੈਮਰਾ ਪਰਸਨ ਜਗਦੀਸ਼ ਸਿੰਘ ਦੇ ਨਾਲ Manjot Singh Kang, PTC news, Khanauri border.